ਇੱਕ ਆਮ ਨੌਜਵਾਨ ਬੱਚਾ ਨਹੀਂ ਕਰ ਸਕਦਾ, ਸੋਚ ਵੀ ਨਹੀਂ ਸਕਦਾ, ਸੋਚਣ ਤੋਂ ਦੂਰ ਇਸ ਪਾਸੇ ਨੂੰ ਆਪਾਂ ਇੱਕ ਕਦਮ ਵੀ ਨਹੀਂ ਪੁੱਟਦੇ ਜਿਹੜਾ ਪਿਛਲੇ 8 ਸਾਲ ਤੋਂ ਅਨਮੋਲ ਕਰ ਰਿਹਾ। ਆ ਕੇ ਇਹਦੇ ਨਾਲ ਖੜੋ, ਇਹਨੂੰ ਵਲੰਟੀਅਰ ਲਈ ਲੋੜ ਆ ਹੁਣ ਬਹੁਤ ਸਾਰੇ ਮੈਂਬਰਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਛੋਟੇ ਭਰਾ Anmol Kwatra ਨੇ ਕੈਂਪ ਆਰਗੇਨਾਈਜ਼ ਕੀਤਾ, ਜਿਹੜੀ ਬਹੁਤ ਲੰਬੇ ਸਮੇਂ ਤੋਂ ਸਾਨੂੰ ਉਡੀਕ ਵੀ ਸੀ। ਛੋਟੇ ਭਰਾ ਨਾਲ ਸਾਡੀ ਅਕਸਰ ਗੱਲ ਵੀ ਹੁੰਦੀ ਸੀ ਵੀ ਇੱਕ ਆਪਣਾ ਆਪਦਾ ਪਲੇਟਫਾਰਮ ਹੋਵੇ ਜਿੱਥੇ ਆਪਾਂ ਬੈਠ ਕੇ ਹਰ ਰੋਜ਼ ਸੰਗਤ ਦੀ ਸੇਵਾ ਕਰ ਸਕੀਏ, ਜਿੱਥੇ ਬੈਠ ਕੇ ਜਿਹੜੀ ਮਹਾਰਾਜ ਸੱਚੇ ਪਾਤਸ਼ਾਹ ਨੇ ਸੇਵਾ ਬਖਸ਼ੀ ਉਸ ਅੱਲਾ, ਉਸ ਰਾਮ, ਵਾਹਿਗੁਰੂ ਭਗਵਾਨ ਜੀ ਨੇ, ਉਹਨੂੰ ਆਪਾਂ ਕਰ ਸਕੀਏ। ਪਿਛਲੇ 8 ਸਾਲਾਂ ਤੋਂ ਅਨਮੋਲ ਸੜਕਾਂ 'ਤੇ ਬੈਠ ਕੇ, ਕਿਤੇ ਮਾਰਕੀਟ 'ਚ ਬੈਠ ਕੇ, ਕਿਤੇ ਗੱਡੀਆਂ ਖੜ੍ਹਨ ਨੂੰ ਜਗ੍ਹਾ ਜਿੱਥੇ ਲੋਕ ਆ ਕੇ ਆਪਣੇ ਵਹੀਕਲ ਖੜ੍ਹੇ ਕਰਦੇ ਆ, ਉੱਥੇ ਬੈਠ ਕੇ ਠੰਡ 'ਚ ਗਰਮੀ 'ਚ ਇਹ ਸੇਵਾ ਕਰ ਰਿਹਾ। ਅਤੇ ਅੱਜ ਵਧਾਈਆਂ ਵੀ ਦਿੰਦਾ ਮੈਂ ਆਪਣੇ ਛੋਟੇ ਭਰਾ ਨੂੰ ਵੀ ਇਹਨਾਂ ਨੇ ਇੱਕ ਜਗ੍ਹਾ ਲਈ ਹੈ ਇੱਥੇ 3000 ਗਜ ਦਾ ਪਲੋਟ, ਜਿਹਦੇ ਵਿੱਚ ਇੱਕ ਉਹ ਲੋੜਵੰਦਾਂ ਦੀ ਮਦਦ ਹੋਊਗੀ ਜਿਹੜੇ ਸੜਕਾਂ ਦੇ ਉੱਤੇ ਆਪਣੀਆਂ ਦੁੱਖ ਤਕਲੀਫਾਂ ਲੈ ਕੇ ਝੋਲਿਆਂ 'ਚ ਰਿਪੋਰਟਾਂ ਭਰ ਕੇ ਦਰ ਦਰ ਦੀਆਂ ਠੋਕਰਾਂ ਖਾਂਦੇ ਤੁਰੇ ਫਿਰਦੇ।
ਨਹੀਂ, ਸ਼ੁਕਰ ਹੈ।
ਹੋਸਪਿਟਲਾਂ 'ਚ, ਸਰਕਾਰੀ ਹੋਸਪਿਟਲਾਂ 'ਚ ਉਹਨਾਂ ਨੂੰ ਇਲਾਜ ਬਾਰੇ ਅਵੇਅਰਨੈਸ ਨਹੀਂ, ਉਹਨਾਂ ਦੀ ਕੋਈ ਸੁਣਵਾਈ ਨਹੀਂ। ਪ੍ਰਾਈਵੇਟਾਂ ਦੇ ਵਿੱਚ ਦੇਣ ਵਾਸਤੇ ਉਹਨਾਂ ਕੋਲੇ ਝੋਲੇ ਭਰ ਕੇ ਪੈਸੇ ਹੈ ਨਹੀਂ। ਅਤੇ ਉਹਨਾਂ ਦੇ ਲੋਕਾਂ ਲਈ ਇਹ ਮਸੀਹਾ, ਉੱਦਾਂ ਦੇ ਲੋਕਾਂ ਲਈ ਇਹ ਸਾਡਾ ਛੋਟਾ ਭਰਾ ਸੇਵਾ ਕਰਦਾ, ਇਹਦੀ ਪੂਰੀ ਟੀਮ ਸੇਵਾ ਕਰਦੀ ਆ, ਜਿਹਦੇ ਵਿੱਚ ਪਿਛਲੇ 8 ਸਾਲਾਂ 'ਚ ਲੱਖਾਂ ਹੀ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਭੈਣਾਂ ਨੂੰ, ਮਾਵਾਂ ਨੂੰ ਮਦਦ ਮਿਲੀ ਆ ਇਲਾਜ ਦੇ ਰੂਪ ਦੇ ਵਿੱਚ, ਜਿਹੜੀ ਇੱਕ ਆਮ ਨੌਜਵਾਨ ਬੱਚਾ ਨਹੀਂ ਕਰ ਸਕਦਾ, ਸੋਚ ਵੀ ਨਹੀਂ ਸਕਦਾ, ਸੋਚਣ ਤੋਂ ਦੂਰ ਇਸ ਪਾਸੇ ਨੂੰ ਆਪਾਂ ਇੱਕ ਕਦਮ ਵੀ ਨਹੀਂ ਪੁੱਟਦੇ ਜਿਹੜਾ ਪਿਛਲੇ 8 ਸਾਲ ਤੋਂ ਅਨਮੋਲ ਕਰ ਰਿਹਾ। ਅਤੇ ਮੈਂ ਯੂਥ ਨੂੰ ਵੀ, ਸਾਡੇ ਨੌਜਵਾਨ ਵੀਰਾਂ ਨੂੰ ਵੀ, ਭੈਣਾਂ ਨੂੰ ਵੀ ਬੇਨਤੀ ਕਰਦਾ ਵੀ ਇਸ ਤਰ੍ਹਾਂ ਦੇ ਸਾਡੇ ਯੰਗਸਟਰ ਨੂੰ ਸਪੋਰਟ ਕਰੋ, ਤੁਸੀਂ ਆ ਕੇ ਇਹਦੇ ਨਾਲ ਖੜੋ। ਇਹਨੂੰ ਵਲੰਟੀਅਰ ਲਈ ਲੋੜ ਆ ਹੁਣ ਬਹੁਤ ਸਾਰੇ ਮੈਂਬਰਾਂ ਦੀ, ਕਿਉਂਕਿ ਹੁਣ ਜਿਵੇਂ ਅੱਜ ਦਾ ਕੈਂਪ ਸੀ, ਕਰੀਬ 2,500-3 ਹਜ਼ਾਰ ਪੇਸ਼ੈਂਟ ਇੱਥੇ ਅੱਜ ਪਹੁੰਚਿਆ। ਹਰੇਕ ਬੰਦੇ ਦੀ ਅਲੱਗ-ਅਲੱਗ ਤਰ੍ਹਾਂ ਦੀ ਸਮੱਸਿਆ, ਕਿਸੇ ਨੂੰ ਆਪਰੇਸ਼ਨਾਂ ਦੀ ਜ਼ਰੂਰਤ ਆ, ਆਪਰੇਸ਼ਨ ਹੋਣ ਵਾਲੇ ਆ, ਕਿਸੇ ਦੀਆਂ ਅੱਖਾਂ ਦੀ ਸਮੱਸਿਆ, ਕਿਸੇ ਨੂੰ ਫਿਜ਼ੀਕਲੀ ਕੋਈ ਲੱਤਾਂ ਬਾਹਾਂ ਦੀ ਪ੍ਰੋਬਲਮ ਆ। ਹਰ ਇੱਕ ਬੰਦੇ ਨੂੰ ਸੰਤੁਸ਼ਟ ਕਰਨਾ, ਉਹਦਾ ਟਰੀਟਮੈਂਟ ਲਈ, ਉਹਦੇ ਮਦਦ ਲਈ, ਉਸ ਤੋਂ ਵੀ ਜ਼ਿਆਦਾ ਉਹਨੂੰ ਉਹ ਪਿਆਰ ਮਿਲਣਾ ਚਾਹੀਦਾ। ਜਦੋਂ ਇੱਥੇ ਆਉਂਦਾ, ਉਹਦਾ ਦੁੱਖ ਸੁਣ ਲਈਏ ਜੇ 10 ਮਿੰਟ ਬੈਠ ਕੇ, ਅੱਧਾ ਤਾਂ ਉਹਦੇ ਨਾਲ ਹੀ ਠੀਕ ਹੋ ਜਾਂਦਾ ਬੰਦਾ। ਅਤੇ ਉਸ ਤਰ੍ਹਾਂ ਦੇ ਭੈਣ ਭਰਾਵਾਂ ਦੀ ਲੋੜ ਆ ਜਿਹੜੇ ਆ ਕੇ ਫਿਜ਼ੀਕਲੀ ਸਪੋਰਟ ਕਰਨ ਨਾਲ, ਜਿਹੜੇ ਨਾਲ ਆ ਕੇ ਖੜ੍ਹ ਕੇ ਇੱਥੇ ਐਜ ਏ ਵਲੰਟੀਅਰ ਸੇਵਾ ਕਰਨ। ਅਤੇ ਵਾਹਿਗੁਰੂ ਕਿਰਪਾ ਕਰਨ, ਜਿਵੇਂ ਅੱਗੇ ਇੱਥੇ ਤੱਕ ਲੈ ਕੇ ਆਏ ਨੇ ਸੱਚੇ ਪਾਤਸ਼ਾਹ, ਉਵੇਂ ਅੱਗੇ ਵੀ ਸਾਡੇ ਭਰਾ ਨੂੰ ਛੋਟੇ ਨੂੰ ਮਹਾਰਾਜ ਲੈ ਕੇ ਜਾਣ।
ਨਹੀਂ, thank you, thank you.
ਅਤੇ ਸੰਗਤ ਨੂੰ ਇਹੀ ਬੇਨਤੀ, ਅਰਦਾਸ ਕਰਿਓ ਇਹ ਛੋਟੇ ਭਰਾ ਵਾਸਤੇ, ਇਹ ਅੱਗੋਂ ਵੀ ਵੱਧ ਚੜ੍ਹ ਕੇ ਸੇਵਾ ਕਰ ਸਕੇ। ਗੁਰੂ ਕਿਰਪਾ ਕਰਨ ਸੱਚੇ ਪਾਤਸ਼ਾਹ। ਸਾਰੀ ਟੀਮ ਦਾ ਇਹਨਾਂ ਦੀ ਦਾ ਬਹੁਤ ਧੰਨਵਾਦ ਵੀ ਆ। ਗੁਰੂ ਕਿਰਪਾ ਕਰਨ, ਹੋਰ ਵੱਧ ਚੜ੍ਹ ਕੇ ਸੇਵਾ ਕਰਨ ਦਾ ਬਲ। ਵਾਹਿਗੁਰੂ ਜੀ ਕਾ
Waheguru ji ਕਾ ਖਾਲਸਾ, ਵਾਹਿਗੁਰੂ ਜੀ।
ਬੋਲੇ ਸੋ ਨਿਹਾਲ।
ਖਾਲਸਾ।